ਬੀਜੇਪੀ ਦੇ ਵਿੱਚ ਰਵਨੀਤ ਬਿੱਟੂ ਜਦੋਂ ਦੇ ਪਾਰਟੀ ਦੇ ਵਿੱਚ ਜੁਆਇਨ ਕਰਕੇ ਗਏ ਨੇ, ਉਦੋਂ ਤੋਂ ਹੀ ਉਹਨਾਂ ਦੇ ਸੁਰ ਬਦਲ ਗਏ ਨੇ ਤੇ ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਕਿਸੇ ਦੇ ਵਿਰੋਧ ਨਹੀਂ ਕਰਾਂਗਾ ਤੇ ਕਿਸੇ ਨੂੰ ਲੈ ਕੇ ਜਿਹੜਾ ਕਿ ਸਾਡੀ ਪਰਿਵਾਰ ਵੀ ਸਾਡਾ ਜਿਹੜਾ ਕਿ ਵਿਰੋਧ ਨਹੀਂ ਕਰੇਗਾ। ਤੇ ਰਵਨੀਤ ਬਿੱਟੂ ਦੇ ਵੱਲੋਂ ਬੰਦੀ ਸਿੰਘਾਂ ਦੇ ਪੱਖ ਦੇ ਵਿੱਚ ਫਿਰ ਤੋਂ ਬਿਆਨ ਦਿੱਤਾ ਗਿਆ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੇਂਦਰ ਸਰਕਾਰ ਚਾਹੁੰਦੀ ਹੈ ਤੇ ਉਹਨਾਂ ਨੂੰ ਰਿਹਾਅ ਕਰਨਾ, ਤਾਂ ਅਸੀਂ ਜ਼ਰੂਰ ਉਸ ਦੇ ਵਿੱਚ ਜਿਹੜਾ ਕਿ ਹੱਕ ਦੇ ਵਿੱਚ ਖੜਾਂਗੇ ਤੇ ਅਸੀਂ ਕੋਈ ਵਿਰੋਧ ਨਹੀਂ ਕਰਾਂਗੇ। ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਬਿਆਨ ਦੇ ਕੇ ਬੰਦੀ ਸਿੰਘਾਂ ਦੇ ਪੱਖ ਦੇ ਵਿੱਚ ਜਿਹੜਾ ਕਿ ਸਿੱਖ ਜਥੇਬੰਦੀਆਂ ਨੂੰ ਲੈ ਕੇ ਬਿਆਨ ਦਿੱਤੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ ਹੈ।
ਰਾਹੁਲ ਗਾਂਧੀ ਕਹਿੰਦੇ ਸੀ ਕਿ ਤੁਸੀਂ ਬੰਦੀ ਸਿੰਘਾਂ ਦੇ ਮਾਮਲੇ 'ਚ ਬਿਆਨਬਾਜ਼ੀ ਕਰੋ, ਆਪਣੇ ਬਿਆਨਾਂ ਨੂੰ ਬਦਲੋ। ਕਹਿੰਦੇ ਜੇ ਉੱਥੇ ਨਾਰਾਜ਼ਗੀ ਸੀ ਤਾਂ ਹੁਣ ਬਿੱਟੂ ਹੋਰਾਂ ਦਾ ਬਿਆਨ ਕਿਵੇਂ ਬਦਲ ਗਿਆ ਕਿ ਅਸੀਂ ਹੁਣ ਵਿਰੋਧ ਨਹੀਂ ਕਰਾਂਗੇ, ਅਸੀਂ ਰਿਪਰੈਜ਼ੈਂਟ ਕਰਾਂਗੇ?
ਇਹ ਤਾਂ ਮੇਰੀ ਮਰਜ਼ੀ ਹੈ। ਇਹ ਤਾਂ ਮੇਰੀ ਮਰਜ਼ੀ
ਕਿ ਉਹਨਾਂ ਦੇ ਬਿਆਨ ਤੇ ਸਾਨੂੰ ਹਲੇ ਵੀ ਸ਼ੱਕ ਹੈ।
ਜਿਹੜਾ ਕਿਤੇ ਨਾ ਕਿਤੇ ਜਿਹਨੇ ਆਪਣੇ ਆਪ ਤੇ ਭਰੋਸਾ ਨਹੀਂ ਹੁੰਦਾ, ਜਿਹਨੂੰ ਆਪਣੇ ਆਪ ਦੇ ਬਿਆਨ ਤੇ ਭਰੋਸਾ ਨਹੀਂ ਹੁੰਦਾ, ਉਹਨੂੰ ਦੂਜੇ ਵੀ ਐਂ ਲੱਗਦੇ ਆ।
ਤੁਸੀਂ ਕੀ ਸੋਚ ਕੇ ਲਿਆ, ਮਤਲਬ ਇਹ ਬਿਆਨ?
ਮੈਂ ਤਾਂ ਇਹ ਕਿਹਾ ਵੀ ਜਦੋਂ ਇਸ ਵੇਲੇ ਮੈਂ ਸਰਕਾਰ 'ਚ ਹਾਂ ਤੇ ਸਰਕਾਰ ਦੇ ਵਿੱਚ ਮੇਰੇ ਕਾਰਨ ਜਾਂ ਪਾਰਟੀ ਨੂੰ ਮੇਰੇ ਕਾਰਨ ਕਿਸੇ ਵੀ ਇੱਕ ਜੇ ਆਖਰੀ ਲਾਈਨ 'ਚ ਵੀ ਕੋਈ ਬੰਦਾ ਖੜਾ, ਉਹਨੂੰ ਮੇਰੇ ਕਾਰਨ ਕੋਈ ਤਕਲੀਫ ਨਾ ਹੋਵੇ, ਮੇਰੇ ਲਈ ਉਹ ਜ਼ਰੂਰੀ ਆ। ਨਿੱਜੀ ਸਾਡਾ ਤਾਂ ਜੋ ਹੋਣਾ ਸੀ ਉਹ ਹੋ ਗਿਆ, ਠੀਕ ਆ ਨਾ ਜੀ। ਇਸ ਵੇਲੇ ਜਿਸ ਪਾਰਟੀ 'ਚ ਆ ਮੈਂ, ਜਿਸ ਸਰਕਾਰ 'ਚ ਆ ਮੈਂ, ਉਹਨਾਂ ਨੂੰ ਕਿਸੇ ਨੂੰ ਮੇਰੇ ਕਾਰਨ ਕੋਈ ਵੀ ਦਿੱਕਤ ਨਾ ਆਏ। ਮੇਰੇ ਸਭ ਰਾਹ ਖੁੱਲ੍ਹੇ ਆ ਤੇ ਮੈਂ ਉਹਨਾਂ ਨੂੰ ਰਾਸ਼ਟਰਪਤੀ ਜੀ ਕੀ ਫੈਸਲਾ ਕਰਦੇ ਆ, ਸੁਪਰੀਮ ਕੋਰਟ ਕੀ ਫੈਸਲਾ ਕਰਦਾ, ਸਰਕਾਰ ਕੀ ਫੈਸਲਾ ਕਰਦੀ ਆ, ਮੇਰੇ ਵੱਲੋਂ ਮੈਂ ਹਮੇਸ਼ਾ, ਅਸੀਂ ਪਰਿਵਾਰ ਸਾਰਾ ਉਹਨਾਂ ਦੇ ਹੱਕ 'ਚ ਆ ਵੀ ਉਹਨਾਂ ਦਾ ਫੈਸਲਾ ਕਰੋ, ਜੋ ਵੀ ਕਰੋਗੇ ਅਸੀਂ ਤੁਹਾਡੇ ਨਾਲ।
ਜੇ ਰਾਹੁਲ ਗਾਂਧੀ ਕਹਿੰਦੇ ਸੀ ਕਿ ਤੁਸੀਂ ਬੰਦੀ ਸਿੰਘਾਂ ਦੇ ਮਾਮਲੇ 'ਚ ਬਿਆਨਬਾਜ਼ੀ ਕਰੋ, ਆਪਣੇ ਬਿਆਨਾਂ ਨੂੰ ਬਦਲੋ। ਕਹਿੰਦੇ ਜੇ ਉੱਥੇ ਨਾਰਾਜ਼ਗੀ ਸੀ ਤਾਂ ਹੁਣ ਬਿੱਟੂ ਹੋਰਾਂ ਦਾ ਬਿਆਨ ਕਿਵੇਂ ਬਦਲ ਗਿਆ ਕਿ ਅਸੀਂ ਹੁਣ ਵਿਰੋਧ ਨਹੀਂ ਕਰਾਂਗੇ, ਅਸੀਂ ਰਿਪਰੈਜ਼ੈਂਟ ਕਰਾਂਗੇ?
ਇਹ ਤਾਂ ਮੇਰੀ ਮਰਜ਼ੀ ਹੈ। ਇਹ ਤਾਂ ਮੇਰੀ ਮਰਜ਼ੀ
ਕਿ ਉਹਨਾਂ ਦੇ ਬਿਆਨ ਤੇ ਸਾਨੂੰ ਹਲੇ ਵੀ ਸ਼ੱਕ ਹੈ।
ਜਿਹੜਾ ਕਿਤੇ ਨਾ ਕਿਤੇ ਜਿਹਨੇ ਆਪਣੇ ਆਪ ਤੇ ਭਰੋਸਾ ਨਹੀਂ ਹੁੰਦਾ, ਜਿਹਨੂੰ ਆਪਣੇ ਆਪ ਦੇ ਬਿਆਨ ਤੇ ਭਰੋਸਾ ਨਹੀਂ ਹੁੰਦਾ, ਉਹਨੂੰ ਦੂਜੇ ਵੀ ਐਂ ਲੱਗਦੇ ਆ।
ਤੁਸੀਂ ਕੀ ਸੋਚ ਕੇ ਲਿਆ, ਮਤਲਬ ਇਹ ਬਿਆਨ?
ਮੈਂ ਤਾਂ ਇਹ ਕਿਹਾ ਵੀ ਜਦੋਂ ਇਸ ਵੇਲੇ ਮੈਂ ਸਰਕਾਰ 'ਚ ਹਾਂ ਤੇ ਸਰਕਾਰ ਦੇ ਵਿੱਚ ਮੇਰੇ ਕਾਰਨ ਜਾਂ ਪਾਰਟੀ ਨੂੰ ਮੇਰੇ ਕਾਰਨ ਕਿਸੇ ਵੀ ਇੱਕ ਜੇ ਆਖਰੀ ਲਾਈਨ 'ਚ ਵੀ ਕੋਈ ਬੰਦਾ ਖੜਾ, ਉਹਨੂੰ ਮੇਰੇ ਕਾਰਨ ਕੋਈ ਤਕਲੀਫ ਨਾ ਹੋਵੇ, ਮੇਰੇ ਲਈ ਉਹ ਜ਼ਰੂਰੀ ਆ।
ਨਿੱਜੀ ਸਾਡਾ ਤਾਂ ਜੋ ਹੋਣਾ ਸੀ ਉਹ ਹੋ ਗਿਆ, ਠੀਕ ਆ ਨਾ ਜੀ। ਇਸ ਵੇਲੇ ਜਿਸ ਪਾਰਟੀ 'ਚ ਆ ਮੈਂ, ਜਿਸ ਸਰਕਾਰ 'ਚ ਆ ਮੈਂ, ਉਹਨਾਂ ਨੂੰ ਕਿਸੇ ਨੂੰ ਮੇਰੇ ਕਾਰਨ ਕੋਈ ਵੀ ਦਿੱਕਤ ਨਾ ਆਏ। ਮੇਰੇ ਸਭ ਰਾਹ ਖੁੱਲ੍ਹੇ ਆ ਤੇ ਮੈਂ ਉਹਨਾਂ ਨੂੰ ਰਾਸ਼ਟਰਪਤੀ ਜੀ ਕੀ ਫੈਸਲਾ ਕਰਦੇ ਆ, ਸੁਪਰੀਮ ਕੋਰਟ ਕੀ ਫੈਸਲਾ ਕਰਦਾ, ਸਰਕਾਰ ਕੀ ਫੈਸਲਾ ਕਰਦੀ ਆ, ਮੇਰੇ ਵੱਲੋਂ ਮੈਂ ਹਮੇਸ਼ਾ, ਅਸੀਂ ਪਰਿਵਾਰ ਸਾਰਾ ਉਹਨਾਂ ਦੇ ਹੱਕ 'ਚ ਆ ਵੀ ਉਹਨਾਂ ਦਾ ਫੈਸਲਾ ਕਰੋ, ਜੋ ਵੀ ਕਰੋਗੇ ਅਸੀਂ ਤੁਹਾਡੇ ਨਾਲ।